ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਕਲੈਕਸ਼ਨ ਬਹੁਤ ਪਿਆਰੀ ਰਹੇਗੀ। ਪਿਓਰ ਬਰੋਕੇਟ ਦੇ ਸੂਟ ਦਵਾਂਗੇ ਅਸੀਂ ਤੁਹਾਨੂੰ ਸਿਲਕ ਦੀਆਂ ਸਲਵਾਰਾਂ ਦੇ ਨਾਲ, ਔਰਗੈਂਜ਼ਾ ਦੇ ਦੁਪੱਟੇ ਨੇ। ਬਰੋਕੇਟ ਦੇ ਸੂਟ ਵੀ ਅਸੀਂ ਤੁਹਾਨੂੰ ਦੋ ਤਰ੍ਹਾਂ ਨਾਲ ਦਿਖਾਵਾਂਗੇ ਜੀ, ਇੱਕ ਤਾਂ ਹੋਣਗੇ ਵਿਦਆਊਟ ਵਰਕ ਤੇ ਇੱਕ ਹੋਏਗਾ ਵਿਦ ਵਰਕ। ਕੁਝ ਇੱਕ ਸੂਟ ਬਹੁਤ ਸੋਹਣੇ ਵੀ ਨੈਕ ਦੇ ਉੱਪਰ ਰੈਡੀ ਕਰਵਾਏ ਨੇ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਪ੍ਰਾਈਸ ਅਲੱਗ ਰਹਿਣਗੇ, ਤੁਸੀਂ ਧਿਆਨ ਨਾਲ ਸਾਰੀ ਵੀਡੀਓ ਦੇਖਣੀ ਆ, ਠੀਕ ਹੈ ਜੀ। ਕਲੈਕਸ਼ਨ ਬਹੁਤ ਸੋਹਣੀ ਆ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਜਿਹੜੇ ਬਰੋਕੇਟ ਵਾਲੇ ਸੂਟ ਨੇ, ਅਗਰ ਤੁਸੀਂ ਇਹ ਜਾਗੋ ਤੇ ਵੀਅਰ ਕਰਦੇ ਹੋ ਤਾਂ ਬਹੁਤ ਸੋਹਣੇ ਲੱਗਦੇ ਨੇ। ਨਹੀਂ ਜਿੱਦਾਂ ਕੋਈ ਅਖੰਡ ਪਾਠ ਸਾਹਿਬ ਹੁੰਦਾ ਜਾਂ ਕੁਛ ਵੀ, ਕਈ ਤਾਂ ਵਿਆਹਾਂ ਤੇ ਵੀ ਇਹਨਾਂ ਸੂਟਾਂ ਨੂੰ ਪਾਉਂਦੇ ਨੇ। ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਤੁਹਾਡੀ ਚੁਆਇਸ ਹੈ, ਤੁਸੀਂ ਇਹਨਾਂ ਨੂੰ ਘੱਗਰੇ ਨਾਲ ਬਣਾ ਕੇ ਜਾਗੋ ਲੁੱਕ ਦੇਣੀ ਹੈ ਜਾਂ ਫਿਰ ਪੈਂਟ ਬਣਾਉਣੀ ਆ ਜਾਂ ਸਲਵਾਰ ਬਣਾਉਣੀ ਆ, ਉਹ ਤੁਹਾਡੀ ਚੁਆਇਸ ਆ। ਇਹ ਹੈਗਾ ਜੀ ਪਿਓਰ ਸਿਲਕ ਦੇ ਉੱਪਰ ਬਨਾਰਸੀ ਜਾਗੋ ਦੀ ਸ਼ਰਟ, ਠੀਕ ਹੈ। ਫਰੰਟ ਬੈਕ ਸਾਰਾ ਸੇਮ ਰਹੇਗਾ। 2.5 ਮੀਟਰ ਦੀ ਸ਼ਰਟ ਹੈ ਇਹ ਤੇ ਇਹਦੇ ਨਾਲ ਤੁਹਾਨੂੰ ਇਹ ਸਿਲਕ ਦੀ ਸਲਵਾਰ ਮਿਲੇਗੀ। ਕਲਰ ਬਹੁਤ ਸੋਹਣਾ, ਨਾ ਹੀ ਮੈਰੂਨ ਸ਼ੇਡ ਆ, ਨਾ ਹੀ ਪਿੰਕ ਸਟੋਨ ਤੇ ਆ ਜੀ। ਇਹ ਰੋਜ਼ ਜਿਹਾ ਕਲਰ ਆ ਜਾਂਦਾ, ਬਹੁਤ ਸੋਹਣਾ ਸ਼ੇਡ ਆ। ਔਰਗੈਂਜ਼ਾ ਦੇ ਦੁਪੱਟੇ ਨੇ ਜੀ, ਦੁਪੱਟੇ ਵਿੱਚ ਵੀ ਤੁਹਾਨੂੰ ਬਰੋਕੇਟ ਦੀ ਬੂਟੀ ਮਿਲ ਜਾਏਗੀ, ਫੋਰ ਸਾਈਡ ਗੋਟੇ ਦੇ ਨਾਲ ਹਾਈਲਾਈਟ ਕੀਤਾ ਹੋਇਆ, ਠੀਕ ਹੈ। ਪ੍ਰਾਈਸ ਰਹੂਗਾ 4200 ਇਹਨਾਂ ਸੂਟਾਂ ਦਾ, 4200। ਕਲਰ ਆਪਸ਼ਨ ਤਾਂ ਇੱਕ ਤੋਂ ਇੱਕ ਨੇ, ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਇਹ ਦੇਖੋ ਜੀ, ਦੁਪੱਟਾ ਤੇ ਸਲਵਾਰ, ਬਹੁਤ ਪਿਆਰੇ ਪਿਆਰੇ ਕਲਰ ਨੇ। ਇਹ ਹੈਗਾ ਇਹਦੇ ਵਿੱਚ ਗ੍ਰੇ ਕਲਰ। ਹਰੇਕ ਏਜ ਵਾਸਤੇ ਸੂਟ ਆਣਗੇ, ਕਿਸੇ ਨੇ ਵੀ ਪਾਣੇ ਨੇ ਜੀ ਜਾਂ ਫਿਰ ਗਿਫਟ ਦੇਣੇ ਨੇ। ਅਗਰ ਤੁਸੀਂ ਇਦਾਂ ਦੇ ਸੂਟ ਗਿਫਟ ਦਿੰਦੇ ਹੋ, ਅਗਰ ਤੁਹਾਡੇ ਬਜਟ ਵਿੱਚ ਹੈ ਤਾਂ ਫਿਰ ਹਰ ਕੋਈ ਇਦਾਂ ਨਹੀਂ ਹੈਗਾ ਕਿ ਇਹਨਾਂ ਸੂਟਾਂ ਨੂੰ ਕੋਈ ਆਪਣੇ ਟੈਚੀਆਂ ਅਲਮਾਰੀਆਂ 'ਚ ਰੱਖ ਦੇਗਾ। ਹਰੇਕ ਕੋਈ ਸਟਿਚ ਕਰਵਾ ਕੇ ਪਾਏਗਾ ਹੀ ਪਾਏਗਾ। 4200 ਦਾ ਸੂਟ ਹੈ ਜੀ। ਸੂਟ ਦੀ ਲੁੱਕ ਦੇਖੋ, ਬਹੁਤ ਪਿਆਰਾ ਸੂਟ ਆ। ਬੋਟਲ ਗ੍ਰੀਨ ਕਲਰ ਦੀ ਸਲਵਾਰ ਆਏਗੀ ਤੇ ਬੋਟਲ ਗ੍ਰੀਨ ਕਲਰ ਦਾ ਹੀ ਦੁਪੱਟਾ ਆਏਗਾ। ਸੇਮ ਦੇ ਵਿੱਚ ਇੱਕ ਤੁਹਾਨੂੰ ਮਹਿੰਦੀ ਕਲਰ ਮਿਲ ਜਾਏਗਾ ਇਸੇ ਡਿਜ਼ਾਈਨ ਦਾ, ਠੀਕ ਹੈ ਜੀ। ਟਸਲਸ ਲੱਗੇ ਹੋਣਗੇ ਦੁਪੱਟਿਆਂ ਨੂੰ, ਔਰਗੈਂਜ਼ਾ ਦੇ ਦੁਪੱਟੇ ਨੇ। ਇਹ ਆ ਜਾਏਗਾ ਜੀ ਇੱਕ ਮੂੰਗੀਆ ਕਲਰ, ਬਹੁਤ ਪਿਆਰਾ ਡਿਜ਼ਾਈਨ ਆ। ਸਿਲਕ ਦੀਆਂ ਸਲਵਾਰਾਂ ਤੇ ਸਿਲਕ ਦੀਆਂ ਹੈਗੀਆਂ ਨੇ ਜੀ ਸ਼ਰਟਾਂ, ਔਰਗੈਂਜ਼ਾ ਦੇ ਹੈਗੇ ਨੇ ਦੁਪੱਟੇ।
ਪ੍ਰਾਈਸ ਰਹੂਗਾ 4200, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਆ ਗਿਆ ਜੀ ਨੇਵੀ ਬਲੂ ਕਲਰ, ਠੀਕ ਹੈ। ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ WhatsApp ਕਰ ਸਕਦੇ ਹੋ। ਇਹ ਆ ਗਿਆ ਜੀ ਡਾਰਕ ਗ੍ਰੇ ਕਲਰ, ਜਿਹੜਾ ਕਾਰਬਨ ਬਲੈਕ ਕਲਰ ਹੁੰਦਾ, ਉਹ ਵਾਲਾ ਕਲਰ ਆ ਗਿਆ ਜੀ। ਇਹ ਸੀਗੇ ਸਾਰੇ ਕਲਰ ਇਸ ਬਰੋਕੇਟ ਦੇ ਸੂਟ ਦੇ ਵਿੱਚ ਤੇ ਪ੍ਰਾਈਸ ਹੈਗਾ 4200। ਤੇ ਸੇਮ ਦੇ ਵਿੱਚ ਹੀ ਮੈਂ ਤੁਹਾਨੂੰ ਦਿੰਨੀ ਆ, ਇਹਨਾਂ ਦਾ ਸਟੱਫ ਚੇਂਜ ਹੋ ਜਾਏਗਾ ਤੇ ਵਿਦ ਵਰਕ ਤੁਹਾਨੂੰ ਸੂਟ ਮਿਲਣਗੇ ਜੀ। ਇਹ ਵੀ ਫੰਕਸ਼ਨਲ ਸੂਟ ਨੇ, ਬਹੁਤ ਪਿਆਰੇ ਸੂਟ ਨੇ। ਇਹਨਾਂ ਦੇ ਨਾਲ ਤੁਹਾਨੂੰ ਮਿਲਣਗੇ ਜੀ ਸ਼ਫੋਨ ਦੀਆਂ ਸ਼ਰਟਾਂ। ਇਹ ਫਰੰਟ ਰਹੇਗਾ ਸ਼ਰਟ ਦਾ, ਠੀਕ ਹੈ। ਸ਼ਫੋਨ ਦੀ ਸ਼ਰਟ ਹੈ ਜੀ, ਪਿਓਰ ਦੀ, ਪਿਓਰ ਸ਼ਫੋਨ, ਚਨੌਨ ਸ਼ਫੋਨ, ਠੀਕ ਹੈ। ਸਾਰਾ ਹੀ ਵਰਕ ਰਹੇਗਾ। ਗੋਟਾ ਪੱਤੀ ਦਾ ਕੰਮ ਘੇਰੇ ਤੇ ਬਹੁਤ ਸੋਹਣਾ ਕੀਤਾ ਹੋਇਆ। ਗੋਟਾ ਪੱਤੀ ਹੈ, ਜਰਕਨ ਹੈ, ਦਬਕਾ ਹੈ ਤੇ ਸਿੱਪੀ ਦਾ ਕੰਮ ਹੈ ਜੀ। ਸਿਲਕ ਦੀ ਸਲਵਾਰ ਆ ਤੇ ਬੈਕ ਸਾਈਡ ਇਸ ਦੀ ਪਲੇਨ ਰਹੇਗੀ ਜੀ ਚਨੌਨ ਸ਼ਫੋਨ ਦੇ ਉੱਪਰ, ਠੀਕ ਹੈ। ਇਹਨਾਂ ਦੇ ਨਾਲ ਤੁਹਾਨੂੰ ਫੋਰ ਸਾਈਡ ਵਰਕ ਵਾਲੇ ਚਨੌਨ ਸ਼ਫੋਨ ਦੇ ਹੀ ਦੁਪੱਟੇ ਮਿਲਣਗੇ। ਚਨੌਨ ਸ਼ਫੋਨ ਦੀ ਸ਼ਰਟ ਆ ਤੇ ਚਨੌਨ ਸ਼ਫੋਨ ਦੇ ਦੁਪੱਟੇ ਨੇ, ਸਿਲਕ ਦੀ ਸਲਵਾਰ ਆ। ਲੰਮੇ ਚੌੜੇ 2.5 ਮੀਟਰ ਦੇ ਤੁਹਾਨੂੰ ਦੁਪੱਟੇ ਮਿਲਣਗੇ। ਪ੍ਰਾਈਸ ਰਹੂਗਾ ਜੀ ਇਹਨਾਂ ਦਾ 5200, 5200। ਤੇ ਡਿਜ਼ਾਈਨ ਦੇਖ ਲਓ, ਸੇਮ ਹੀ ਡਿਜ਼ਾਈਨ ਦੇ ਵਿੱਚ ਇਹ ਕਲਰ ਆਪਸ਼ਨ ਆ, ਠੀਕ ਹੈ। ਫਰੰਟ ਤੇ ਸਾਰੇ ਤੇ ਵਰਕ ਰਹੇਗਾ, ਬੈਕ ਪਲੇਨ ਰਹੇਗੀ ਜੀ। ਬਹੁਤ ਸੋਹਣੇ ਸੂਟ ਨੇ ਇਹ, ਸੇਮ ਦੇ ਵਿੱਚ ਹੀ ਆ, ਸੇਮ ਕਲਰ ਦੇ ਦੋ ਸੂਟ ਨੇ, ਕਿਸੇ ਨੇ ਸੇਮ ਸੇਮ ਲੈਣੇ ਹੁੰਦੇ ਆ, ਠੀਕ ਹੈ। ਤੇ ਇੱਕ ਤੁਹਾਨੂੰ ਸੇਮ ਹੀ ਡਿਜ਼ਾਈਨ 'ਚ ਮਿਲ ਜੇਗਾ ਫਰੋਜ਼ੀ ਕਲਰ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਪਿਓਰ ਦੇ ਦੁਪੱਟਿਆਂ ਦੇ ਨਾਲ ਪਿਓਰ ਦੀ ਸ਼ਰਟ ਹੈ ਜੀ ਤੇ ਸਿਲਕ ਦੀਆਂ ਹੈਗੀਆਂ ਨੇ ਸਲਵਾਰਾਂ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਔਰੇਂਜ ਰਸਟ ਕਲਰ ਮਿਲ ਜਾਏਗਾ। ਇਹ ਸਾਰੇ ਸੀਗੇ ਇਸੇ ਡਿਜ਼ਾਈਨ ਦੇ ਕਲਰ ਤੇ ਇੱਕ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਡਿਜ਼ਾਈਨ ਦਿਖਾਨੀ ਆ। ਪ੍ਰਾਈਸ ਹੈਗਾ ਜੀ ਇਹਨਾਂ ਦਾ 5200। ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਸੇਮ ਹੀ ਸਟੱਫ ਦੇ ਉੱਪਰ। ਚਨੌਨ ਸ਼ਫੋਨ ਦੀ ਸ਼ਰਟ ਆ, ਫਰੰਟ ਦੇ ਉੱਪਰ ਸਾਰੇ ਦੇ ਉੱਪਰ ਪ੍ਰਿੰਟ ਦੇ ਵਰਕ ਰਹੇਗਾ, ਬੈਕ ਸਾਈਡ ਇਹਦੀ ਪਲੇਨ ਰਹੇਗੀ ਜੀ ਤੇ ਸਿਲਕ ਦੀਆਂ ਹੈਗੀਆਂ ਨੇ ਸਲਵਾਰਾਂ। ਵਾਈਨ ਕਲਰ ਬਹੁਤ ਸੋਹਣਾ। ਇਹਨੂੰ ਸਾਰੇ ਨੂੰ ਹੈਗਾ ਜੀ ਕੁੰਦਨ ਤੇ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਇਸ ਦੇ ਘੇਰੇ ਦੇ ਉੱਪਰ। ਦੁਪੱਟਿਆਂ ਤੇ ਸੇਮ ਵਰਕ ਰਹੂਗਾ। ਚਨੌਨ ਸ਼ਫੋਨ ਦੇ ਦੁਪੱਟੇ ਨੇ, ਫੋਰ ਸਾਈਡ ਵਰਕ ਦੇ ਨਾਲ ਹੀ ਰਹਿਣਗੇ। ਪੇਸਟਿੰਗ ਤੁਹਾਨੂੰ ਪ੍ਰੋਪਰ ਦਿੱਤੀ ਹੋਈ ਹੈ ਜੀ ਸਾਰੇ ਦੁਪੱਟਿਆਂ ਨੂੰ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਇਸ ਡਿਜ਼ਾਈਨ ਦੇ ਵਿੱਚ। ਇੱਕ ਇਹ ਵਾਲਾ ਸ਼ੇਡ ਆ ਜੀ। 5200 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਅਲੱਗ ਮਿਲ ਜਾਏਗਾ, ਇਹਦੇ ਵਿੱਚ ਇੱਕੋ ਹੀ ਸੂਟ ਆ।
ਦੇਖੋ ਜੀ ਸੂਟ, ਤੁਸੀਂ ਇਹਨਾਂ ਨੂੰ ਜਾਗੋ ਵਾਸਤੇ ਰੈਡੀ ਕਰਵਾ ਸਕਦੇ ਹੋ ਜਾਂ ਫਿਰ ਵੈਸੇ ਵੀ ਫੰਕਸ਼ਨ ਤੇ ਕਿਸੇ ਵੀ ਟਾਈਮ ਪਾ ਸਕਦੇ ਹੋ। ਗੋਟਾ ਪੱਤੀ ਦੇ ਨਾਲ ਆ, ਇਹਦੇ ਵਿੱਚ ਪਰਲ ਵਰਕ ਦੇ ਨਾਲ ਆ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਦੁਪੱਟੇ ਫੋਰ ਸਾਈਡ ਹੀ ਰਹਿਣਗੇ, ਲਾਸਟ ਹੀ ਪੀਸ ਆ ਇੱਕੋ ਹੀ। ਪ੍ਰਾਈਸ ਸੇਮ ਹੈ ਜੀ, 5200। ਨੈਕਸਟ ਦਿਖਾਉਂਦੇ ਹਾਂ ਅਸੀਂ ਟੈਬੀ ਦੇ ਉੱਪਰ, ਇਹ ਟੈਬੀ ਲਾਈਨ ਆ, ਠੀਕ ਹੈ। ਮਸਲੀਨ ਦੇ ਉੱਪਰ ਅਸੀਂ ਸੂਟ ਰੈਡੀ ਕਰਵਾਏ ਆ ਤਾਂ ਜੋ ਲਾਈਟ weight ਵੀ ਰਹਿਣ, ਗਰਲਿਸ਼ ਲੁੱਕ ਵੀ ਦੇਣ, ਕੁਛ ਅਲੱਗ ਜਿਹੀ ਆਈਟਮ। ਦੇਖੋ ਜੀ ਸੂਟ, ਨੈਕ ਦੇ ਉੱਪਰ ਪਰਲ ਵਰਕ ਹੈ, ਦਬਕੇ ਦਾ ਕੰਮ ਹੈ ਤੇ ਰੇਸ਼ਮ ਦਾ ਕੰਮ ਹੈ ਜੀ। ਜਿੰਨਾ ਵੀ ਫਰੰਟ ਹੈ, ਪ੍ਰਿੰਟ ਹੈ, ਸਾਰੇ ਨੂੰ ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਬਹੁਤ ਪਿਆਰਾ ਗਰਲਿਸ਼ ਲੁੱਕ ਦਾ ਸੂਟ ਆ। ਸਟੱਫ ਵੀ ਬਹੁਤ ਸੋਹਣਾ, ਬੈਕ ਸਾਈਡ ਇਹਦੀ ਸੇਮ ਪ੍ਰਿੰਟ 'ਚ ਰਹੇਗੀ, ਠੀਕ ਹੈ। ਟੈਬੀ ਲਾਈਨ ਦੇ ਵਿੱਚ ਹੈ, ਬਹੁਤ ਸੌਫਟ ਸਟੱਫ ਆ, ਲਾਈਨਿੰਗ ਲਾ ਕੇ ਸੂਟ ਬਣੇਗਾ। ਤੇ ਇਹ ਰਹੇਗੀ ਜੀ ਇਹਦੀ ਸਲਵਾਰ ਪਿਓਰ ਮਸਲੀਨ ਦੇ ਉੱਪਰ ਹੈ ਤੇ ਮਸਲੀਨ ਦਾ ਲਾਈਨਾਂ ਵਾਲਾ ਹੀ ਇਹਦਾ ਦੁਪੱਟਾ ਪ੍ਰਿੰਟਡ ਰਹੇਗਾ। ਬਹੁਤ ਜ਼ਿਆਦਾ ਸੌਫਟ ਜਿਹਾ ਸੂਟ ਆ। ਜਿੱਦਾਂ ਬੱਚਿਆਂ ਨੂੰ ਆ ਹੈਬਿਟ ਜਿਹੀ ਬਣੀ ਵੀ ਹੁੰਦੀ ਆ ਕਿ ਲੋਅਰ ਟੀ-ਸ਼ਰਟਾਂ 'ਚ ਜ਼ਿਆਦਾ ਰਹਿੰਦੇ ਆ, ਕੋਈ ਚੁੱਭਣੇ ਵਾਲਾ ਸਟੱਫ ਨਹੀਂ ਪਾ ਸਕਦੇ, ਕੁਛ ਵੀ ਨਹੀਂ। ਇਹ ਉਹਨਾਂ ਵਾਸਤੇ ਬਹੁਤ ਸੋਹਣੀ ਚੀਜ਼ ਆ। ਵੈਸੇ ਤਾਂ ਕੋਈ ਵੀ ਏਜ ਪਾ ਸਕਦੀ ਆ ਤੇ ਪਰ ਫਿਰ ਵੀ ਕੁਛ ਜਿੱਦਾਂ ਯੰਗ ਗਰਲ ਵਾਸਤੇ ਬਹੁਤ ਸੋਹਣੇ ਸੂਟ ਨੇ। ਜਿਹੜੀਆਂ 15-16 ਸਾਲ ਦੇ, ਸਾਡੇ ਕੋਲ ਬਹੁਤ ਸਾਰੇ ਆਉਂਦੇ ਨੇ ਫੋਨ ਕਿ ਸਾਡੀ ਬੇਟੀ ਸੂਟ ਨਹੀਂ ਪਾਉਂਦੀ ਜੀ, ਬਟ ਉਹਨੂੰ ਸ਼ੌਂਕ ਹੈ ਸੂਟ ਦਾ। ਇਹ ਉਹਨਾਂ ਵਾਸਤੇ ਸੂਟ ਨੇ ਵੀ ਪਾਉਣ ਨੂੰ ਦਿਲ ਕਰਦਾ, ਫਿਰ ਚੁੱਭਦਾ ਸਟੱਫ ਤੋਂ ਫਿਰ ਪਾਉਂਦੇ ਨਹੀਂ ਹੈਗੇ, ਇਸ ਕਰਕੇ ਬਹੁਤ ਜ਼ਿਆਦਾ ਸੌਫਟ ਸਟੱਫ ਹੈ। ਤੇ ਨੈਕਸਟ ਪ੍ਰਿੰਟ ਇਹ ਵਾਲਾ ਰੈਡੀ ਕਰਵਾਇਆ, ਨੈਕ ਤੇ ਦੇਖੋ ਕਿੰਨਾ ਯੂਨੀਕ ਵਰਕ ਹੋਇਆ ਹੋਇਆ। ਪ੍ਰਾਈਸ ਇਹਨਾਂ ਦਾ 4200 ਰਹੇਗਾ ਜੀ। ਤੁਸੀਂ ਜਿਹੜਾ ਵੀ ਸੂਟ ਲੈਣਾ, 4200 ਦਾ ਸੂਟ ਆ। ਜਿਹੜਾ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ ਉਹ ਵੀ, ਇਹ ਸਾਰਾ ਹੀ ਸੇਮ ਹੀ ਟੈਬੀ ਲਾਈਨ ਦੇ ਉੱਪਰ ਬਹੁਤ ਸੋਹਣੇ ਸਟੱਫ ਦੇ ਉੱਪਰ ਸੂਟ ਰੈਡੀ ਆ। ਤੇ ਪਿਓਰ ਮਸਲੀਨ ਦੀਆਂ ਹੀ ਇਹਨਾਂ ਦੀਆਂ ਸਲਵਾਰਾਂ ਨੇ ਤੇ ਪਿਓਰ ਮਸਲੀਨ ਦੇ ਇੱਦਾਂ ਟਸਲਸ ਵਾਲੇ, ਰੇਸ਼ਮ ਦੇ ਟਸਲਸ ਲੱਗੇ ਹੋਏ ਨੇ ਜੀ ਦੁਪੱਟੇ ਨੂੰ। ਬਹੁਤ ਸੋਹਣਾ ਜਿਹਾ ਦੁਪੱਟਾ ਪ੍ਰਿੰਟਡ, ਠੀਕ ਹੈ, 4200 ਦੇ ਵਿੱਚ। ਇਹ ਲਾਸਟ ਹੀ ਇੱਕੋ ਹੀ ਡਿਜ਼ਾਈਨ ਆ ਤੇ ਸੇਮ ਹੀ ਸਟੱਫ ਦੇ ਉੱਪਰ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਸਾਰੇ ਹੀ ਵੀ ਨੈਕ 'ਚ ਬਣੇ ਹੋਏ ਆ। ਤੁਸੀਂ ਇਹਨਾਂ ਨੂੰ ਪਾਕਿਸਤਾਨੀ ਲੁੱਕ ਦੇ ਸਕਦੇ ਹੋ ਜਾਂ ਫਿਰ ਨੀਚੇ ਤੋਂ ਚੌਕਾਂ ਵਾਲੀ ਫਰੋਕ ਬਣਾ ਸਕਦੇ ਹੋ, ਸਟ੍ਰੇਟ ਸੂਟ ਬਣਾ ਸਕਦੇ ਹੋ। ਤੁਹਾਡੀ ਚੁਆਇਸ ਆ ਤੁਸੀਂ ਇਹਨੂੰ ਕਿੱਦਾਂ ਡਿਜ਼ਾਈਨ ਕਰਨਾ। ਇਹਦਾ ਨੈਕ ਬਣਿਆ ਹੋਇਆ 3-3 ਮੀਟਰ ਦੀ ਇਹਨਾਂ ਦੇ ਨਾਲ ਸਲਵਾਰਾਂ ਨੇ। ਪੈਂਟ ਬਣਾ ਲਓ, ਸਲਵਾਰ, ਗਰਾਰੇ, ਸ਼ਰਾਰੇ, ਕੁਝ ਮਰਜ਼ੀ ਬਣਵਾ ਸਕਦੇ ਹੋ। ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ, 4200 ਦੇ ਵਿੱਚ, ਸ਼ਿਪਿੰਗ ਐਕਸਟਰਾ ਰਹੇਗੀ ਅਲੱਗ ਤੋਂ। ਤੇ ਇੱਕ ਸੂਟ ਤੁਹਾਨੂੰ ਅਸੀਂ ਇਹ ਸ਼ਿਮਰ ਦੇ ਉੱਪਰ ਰੈਡੀ ਕਰਵਾਇਆ, ਵੀ ਨੈਕ ਤੇ ਹੈਂਡ ਵਰਕ ਰੈਡੀ ਕਰਵਾਏ ਨੇ। ਬਹੁਤ ਪਿਆਰਾ ਪੀਸ ਹੈ ਵੀ। ਜਿਹੜੀ ਇਹਦੀ ਸ਼ਰਟ ਆ ਜੀ, ਉਹ ਇਦਾਂ ਲਾਈਟ ਡਾਰਕ ਜੀ ਰਹੇਗੀ, ਯੈਲੋ ਲਾਈਟ ਡਾਰਕ, ਜਿੱਦਾਂ ਟਾਈ ਐਂਡ ਡਾਈ the concept ਹੁੰਦਾ, ਉਦਾਂ ਦੀ ਸ਼ਰਟ ਹੈ ਜੀ ਇਹ। ਬੈਕ ਫਰੰਟ ਸੇਮ ਰਹੇਗਾ, ਸਾਈਡ ਤੇ ਬਾਜੂ ਦਾ ਹਲਕਾ ਜਿਹਾ ਵਰਕ ਆ। ਸਿਲਕ ਦੀ ਸਲਵਾਰ ਆ ਜੀ, ਸ਼ਿਮਰ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਰਹੇਗਾ ਇਹ ਬਹੁਤ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਰਹੇਗਾ ਜੀ 4200। ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਇਹ ਵੀ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਕਿਉਂਕਿ ਟਾਈ ਐਂਡ ਡਾਈ the shirt ਆ, ਲਾਈਟ ਡਾਰਕ ਜੀ, ਬਹੁਤ ਸੋਹਣੇ। ਇਹ ਹੈਗੇ ਨੇ ਜੀ ਸਾਰੇ ਦੋ ਕਲਰ ਨੇ ਇਸ ਡਿਜ਼ਾਈਨ ਦੇ 4200 ਦੇ ਵਿੱਚ। ਇਹ ਸੂਟ ਅਸੀਂ ਪਹਿਲਾਂ ਦਿਖਾਏ ਸੀਗੇ, ਬਹੁਤ ਜ਼ਿਆਦਾ ਡਿਮਾਂਡ ਸੀਗੀ, ਸਭ ਨੇ ਬਹੁਤ ਪਸੰਦ ਕੀਤੇ ਨੇ। ਗਰਲਿਸ਼ ਲੁੱਕ ਦੇ ਸੂਟ ਨੇ। ਪੈਂਟਾਂ ਬਣਵਾ ਸਕਦੇ ਹੋ, ਸਲਵਾਰਾਂ ਬਣਵਾ ਸਕਦੇ ਹੋ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਜਿੰਨਾ ਵੀ ਪ੍ਰਿੰਟ ਆ ਸਾਰਾ ਹੀ ਹਾਈਲਾਈਟ ਆ ਜੀ। ਨੈਕ ਦੇ ਉੱਪਰ ਬਹੁਤ ਸੋਹਣਾ ਜਿਹਾ ਵਰਕ ਆ। ਠੀਕ ਹੈ, ਸਿਲਕ ਦੀ ਸਲਵਾਰ ਆ ਤੇ ਇਹਦੇ ਨਾਲ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ ਦੁਪੱਟਾ। ਇਹ ਵੀ ਸੇਮ 4200 ਪ੍ਰਾਈਸ ਦੇ ਵਿੱਚ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਆਪਸ਼ਨ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਬੇਜ ਜਿਹਾ ਸ਼ੇਡ ਬਹੁਤ ਸੋਹਣਾ ਹੈ, ਬਦਾਮੀ ਜਿਹਾ ਕਲਰ। ਠੀਕ ਹੈ ਜੀ, ਪ੍ਰਾਈਸ ਹੈਗਾ 4200, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.